ਸੋ ਵੱਡੀ ਖਬਰ ਖੰਨਾ ਤੋਂ ਆ ਰਹੀ ਹੈ, ਜਿੱਥੇ ਕਿ ਨੈਸ਼ਨਲ ਹਾਈਵੇ ਉੱਤੇ ਇੱਕ ਵੱਡਾ ਹਾਦਸਾ ਵਾਪਰ ਗਿਆ। ਤਾਂ ਲੁਧਿਆਣਾ ਤੋਂ ਪਟਿਆਲਾ ਜਾ ਰਹੀ ਇੱਕ ਪੀਆਰਟੀਸੀ ਬੱਸ ਨੂੰ ਗਲਤ ਪਾਸੇ ਜਾ ਰਹੇ ਟ੍ਰੇਲਰ ਨੇ ਟੱਕਰ ਮਾਰ ਦਿੱਤੀ ਹੈ ਤੇ ਦੋਵੇਂ ਵਾਹਨ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ, ਪਰ ਖੁਸ਼ਕਿਸਮਤੀ ਦੇ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਸ ਹਾਦਸੇ ਦੇ ਵਿੱਚ ਲਗਭਗ ਪੱਚੀ ਲੋਕ ਜ਼ਖਮੀ ਹੋ ਗਏ ਨੇ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਵਿਦਿਆਰਥੀ ਅਤੇ ਔਰਤਾਂ ਸਨ। ਸੋ ਜ਼ਖਮੀਆਂ ਨੂੰ ਖੰਨਾ ਸਿਵਲ ਹਸਪਤਾਲ ਲਿਜਾਇਆ ਗਿਆ ਤੇ ਹਾਦਸੇ ਦੇ ਵਿੱਚ ਬੱਸ ਡਰਾਈਵਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਡਰਾਈਵਰ ਦਲਜੀਤ ਸਿੰਘ ਅਤੇ ਕੰਡਕਟਰ ਹਰਸਿਮਰਤ ਸਿੰਘ ਨੇ ਦੱਸਿਆ ਕਿ ਸਵਾਰੀਆਂ ਨਾਲ ਲੁਧਿਆਣਾ ਤੋਂ ਪਟਿਆਲੇ ਜਾ ਰਹੇ ਸੀ ਤੇ ਬੱਸ ਦੇ ਵਿੱਚ ਯਾਤਰੀਆਂ ਸਮੇਤ ਚਾਲੀ ਦੇ ਕਰੀਬ ਵਿਦਿਆਰਥੀ ਤੇ ਔਰਤਾਂ ਸਵਾਰ ਸਨ। ਬੱਸ ਖੰਨਾ ਤੋਂ ਥੋੜੀ ਦੂਰੀ ਤੇ ਗਈ ਤਾਂ ਗਲਤ ਪਾਸੇ ਤੋਂ ਆ ਰਹੇ ਟ੍ਰੇਲਰ ਦੇ ਨਾਲ ਟਕਰਾ ਗਈ। ਉਹਨਾਂ ਕਿਹਾ ਕਿ ਬੜੀ ਮੁਸ਼ਕਿਲ ਦੇ ਨਾਲ ਜਿਹੜਾ ਕਿ ਉਲਟਾਉਣ ਤੋਂ ਬਚ ਗਿਆ, ਨਹੀਂ ਤਾਂ ਕਾਫੀ ਨੁਕਸਾਨ ਹੋ ਜਾਂਦਾ। ਤਾਂ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਹਾਦਸਾ ਟ੍ਰੇਲਰ ਡਰਾਈਵਰ ਦੀ ਗਲਤੀ ਕਾਰਨ ਵਾਪਰਿਆ।
ਕੀ ਨਾਮ ਹੈ ਤੁਹਾਡਾ?
ਸਰ, ਦਲਜੀਤ ਸਿੰਘ ਨਾਂ ਜੀ।
ਤੁਸੀਂ ਬੱਸ ਦੇ ਕੀ ਹੋ?
ਨਾ, ਮੈਂ ਡਰਾਈਵਰ ਹਾਂ ਸਰ।
ਅੱਛਾ, ਕਿੱਦਾਂ ਹੋਇਆ ਐਕਸੀਡੈਂਟ?
ਐਕਸੀਡੈਂਟ ਸਰ, ਟਰਾਲਾ ਸਾਹਮਣੇ ਤੋਂ ਨਾ ਜੀ ਫੁੱਟਪਾਥ ਟੱਪ ਗਿਆ। ਅ, ਮੈਂ ਆਪਣੀ ਸਾਈਡ ਜਾ ਰਿਹਾ ਸੀ, ਕੋਈ ਗੱਲ ਨਹੀਂ, ਤੀਹ ਕੁ ਚਾਲੀ ਕੁ ਦੀ ਸਪੀਡ ਸੀ। ਹਜੇ ਅੱਡੇ ਤੋਂ ਸਵਾਰੀਆਂ ਚੱਕ ਕੇ ਤੁਰੇ ਹੀ ਸੀ ਅਤੇ ਜਦੋਂ ਸਾਹਮਣੋ ਸਾਹਮਣੇ ਟਰਾਲਾ ਆ ਗਿਆ। ਸਕਿੰਟ ਤਾਂ ਤਿੰਨ ਸੀ ਮੇਰੇ ਕੋਲ, ਉਹ ਤੇਜ਼ ਵੀ ਬਾਹਲਾ ਸੀ। ਇੱਕ ਫੁੱਟਪਾਥ ਟੱਪਿਆ, ਪਰ ਜਿੰਨੀ ਕੁ ਮੇਰੇ ਤੋਂ ਖੱਬੇ ਹੱਥ ਗੱਡੀ ਕੱਟ ਹੁੰਦੀ ਹੋਈ ਕੱਟੀ ਗਈ, ਬ੍ਰੇਕ ਲਾਏ ਜਿੰਨੇ ਕੁ ਲੱਗੇ ਅਤੇ ਸਵਾਰੀਆਂ ਸਵੂਰੀਆਂ ਦਾ ਬਚਾਅ ਕਰ ਲਿਆ ਵਾਹਵਾ। ਅਤੇ ਮੇਰੇ ਵਾਲੀ ਸਾਈਡ ਤੋਂ ਜ਼ਿਆਦਾ ਮੇਰੇ ਸੱਟਾਂ ਲੱਗੀਆਂ, ਮਤਲਬ ਫਿਰ ਵੀ ਹੱਦ ਤੱਕ ਬਚਾਅ। ਉਹ ਡਰਾਈਵਰ ਦਾ ਨਹੀਂ ਪਤਾ, ਪਤਾ ਨਹੀਂ ਉਹਨੂੰ ਨੀਂਦ ਆਈ, ਪਤਾ ਨਹੀਂ ਕੀ ਚੱਕਰ ਬਣਿਆ। ਗੱਡੀ 'ਚ ਬੀ ਟੀ ਐਸ ਵਗੈਰਾ ਸਭ ਕੁਝ ਲੱਗਿਆ, ਸਪੀਡ ਚਾਲੀ ਕੁ ਦੀ ਹੋਣੀ ਆ ਮੇਰੀ ਮੈਕਸੀਮਮ। ਅਤੇ ਗਾਹਲੀ ਸਾਡੇ ਕੋਲ ਟਾਈਮ ਖੁੱਲ੍ਹਾ ਹੁੰਦਾ, ਪਟਿਆਲੇ ਹੀ ਜਾਣਾ ਹੁੰਦਾ ਸੀ, ਭਜਾਉਂਦੇ ਹੈ ਨਹੀਂ। ਪਿੱਛੇ ਤੋਂ ਵੀ ਇੱਕ ਘੰਟਾ ਦਸ ਮਿੰਟ ਮਿਲਦੇ ਆਪਾਂ ਨੂੰ ਖੰਨੇ ਤੱਕ ਦੇ, ਉਹ ਵੀ ਬਹੁਤ ਸਲੋਅ ਹੋਣਾ ਪੈਂਦਾ। ਠੀਕ।
ਮੇਰਾ ਨਾਮ ਹਰਸਿਮਰਨਜੀਤ ਸਿੰਘ ਹੈ।
ਤੇ ਤੁਸੀਂ ਅਹ, ਕੀ ਹੋ ਜੀ?
ਮੈਂ ਬੱਸ ਦਾ ਕੰਡਕਟਰ ਹਾਂ ਪੀਆਰਟੀਸੀ ਦਾ।
ਅੱਛਾ, ਕਿੱਦਾਂ ਹੋਇਆ ਹਾਦਸਾ ਇਹ?
ਹਾਦਸਾ ਰੋਂਗ ਸਾਈਡ ਤੋਂ ਇੱਕ ਵੱਡਾ ਟਰੱਕ, ਜਾਣੀ ਜਿਹਨੂੰ ਘੋੜਾ ਕਹਿੰਦੇ ਨੇ, ਉਹ ਆ ਰਿਹਾ ਸੀ। ਉਹ ਝਾੜੀਆਂ ਵਿੱਚ ਦੀ ਇੱਕਦਮ ਫੁੱਟਪਾਥ ਟੱਪ ਕੇ ਸਾਡੇ ਸਾਈਡ ਆ ਗਿਆ, ਜਿਸ ਕਾਰਨ ਡਰਾਈਵਰ ਨੇ ਇੱਕ ਬਚਾਉਣ ਦੀ ਤਾਂ ਪੂਰੀ ਕੋਸ਼ਿਸ਼ ਕੀਤੀ, ਪਰ ਜੇ ਜ਼ਿਆਦਾ ਕੱਟਦੇ ਤਾਂ ਬੱਸ ਪਲਟ ਜਾਣੀ ਸੀ। ਇਸ ਕਰਕੇ ਫਿਰ ਉਹਦੇ ਵਿੱਚ ਵੱਜਿਆ ਜਾ ਕੇ।
ਤੇ ਇਹ ਬੱਸ ਕਿਹੜੀ ਸੀਗੀ ਜੀ?
ਪੀਆਰਟੀਸੀ ਲੁਧਿਆਣਾ ਡਿਪੂ।
ਕਿੱਥੋਂ ਦੀ ਕਿੱਥੇ ਜਾ ਰਹੀ ਸੀ ਇਹ ਬੱਸ?
ਲੁਧਿਆਣੇ ਤੋਂ ਕੁਰੂਕਸ਼ੇਤਰ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਇਹਦੇ ਵਿੱਚ?
ਚਾਲੀ ਪੰਤਾਲੀ ਸਵਾਰੀਆਂ ਹੋਣਗੀਆਂ।
ਤੇ ਜ਼ਿਆਦਾ ਕੌਣ ਸੀ ਵਿੱਚ?
ਲੇਡੀ ਸੀਗੀਆਂ, ਪੜ੍ਹਨ ਵਾਲੇ ਜਵਾਕ ਸੀ ਸਕੂਲ ਦੇ, ਗੋਬਿੰਦ ਰਿਮਟ ਦੇ।
ਗਲਤੀ ਕਿਹਦੀ ਮੰਨਦੇ ਹੋ, ਕਿਹਦੀ ਅਹ, ਗਲਤੀ ਇਹਦੇ ਵਿੱਚ?
ਗਲਤੀ ਤਾਂ ਹੁਣ ਦੇਖੋ, ਘੋੜਾ ਰੋਂਗ ਸਾਈਡ ਆਇਆ ਵਾ, ਅਸੀਂ ਤਾਂ ਆਪਣਾ ਜਾ ਰਹੇ ਸੀ, ਪੁਲ ਚੜ੍ਹੇ ਹੀ ਸੀਗੇ।
ਤੇ ਡਰਾਈਵਰ ਕਿੱਦਾਂ ਆਇਆ, ਚਾਲਕ ਜਿਹੜਾ ਬੱਸ?
ਡਰਾਈਵਰ ਠੀਕ ਆ, ਸੱਟਾਂ ਲੱਗੀਆਂ ਉਹਦੇ।
ਸਾਰੇ ਦੇ ਤਕਰੀਬਨ ਸੱਟਾਂ ਹੀ ਤੁਹਾਡਾ?
मेरा नाम सुनील है जी। ये गाड़ी इधर से आ रही थी ये और बस इधर से आ रही थी। ये ट्राला ऊपर आ गया किनारे पर, ये बोलते स्टीयरिंग लॉक हो गया। अब ड्राइवर उधर है, पर ये वो सोया है।
ਕਿੱਥੇ ਹੈ ਡਰਾਈਵਰ?
ऊपरली साइड है ये, यहाँ पर।
ਅੱਛਾ, ਤੁਹਾਡੇ ਸਾਹਮਣੇ ਹੋਇਆ ਐਕਸੀਡੈਂਟ?
हाँ जी, हाँ जी, अपने सामने होया जी। ये दे- ये ये आया ट्राले वाला, इधर से पटड़ी पर चले थे, बस वाला उधर से आ रहा था एक नंबर लाइन में, और ये एकदम ट्राला ऊपर को आया, इन्होंने जैसे बाहर को निकाली, ये भी बाहर आ गए।
और दोनों हो गया होगी लगी टक्कर आपस में। ड्राइवर बोल रहा स्टीयरिंग लॉक हो गया भाई।
ਪਤਾ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
हाँ जी, हाँ जी, बस च काफ़ी सवारियाँ थी बस च, काफ़ी सवारियाँ थी बस।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਪ੍ਰਿਆ।
ਅੱਛਾ, ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਜੀ? ਕਿਸ-
ਪ- ਬ- ਬੱਸ ਜਾ ਰਹੇ ਸੀ, ਉਹ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜ਼ੋਰ ਨਾਲ ਬੱਸ 'ਚ ਵੱਜਿਆ ਬੜੀ ਦਿੱਕਤ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਸਰਹੰਦ ਜਾ ਰਹੇ ਸੀ, ਡਿਊਟੀ ਤੇ ਜਾ ਰਹੇ ਸੀ।
ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਬੱਸ ਭਰੀ ਹੋਈ ਸੀ। ਪੀ ਆਰ ਟੀ ਸੀ। ਇਹ ਬੱਸ ਪੁਲ ਚੜ੍ਹਦੇ ਹੀ, ਖੰਨੇ ਵਾਲਾ ਰੋਡ ਪੁਲ ਪੁਲ ਚੜ੍ਹਦੇ ਹੀ।
ਤੇ ਕੋਈ ਮੋਬਾਈਲ ਵਗੈਰਾ ਵੀ ਅਹ, ਚੋਰੀ ਹੋਏ ਨੇ ਵਿੱਚ ਸਵਾਰੀਆਂ ਦੇ, ਪਤਾ ਲੱਗਾ?
I think ਹੋਏ ਹੋਣਗੇ, ਕਿਉਂਕਿ ਵਿੱਚ ਲੋਕ ਚੜਿਆ ਬਿਹਤਰ ਹੈ, ਬਾਕੀ ਪਤਾ ਨਹੀਂ, ਕੁਝ ਵੀ ਆਈਡੀਆ ਨਹੀਂ ਹਲੇ।
ਹੋਇਆ ਇਦਾਂ ਦਾ ਰੌਲਾ ਪੈ ਰਿਹਾ ਜੀ। अच्छा, कैसे हुआ एक्सीडेंट?
पता नहीं, अचानक से बस टकरा गई। हम लोग सही से सब, एक ट्रक से जाके लड़ गई बस अचानक से।
आप कहाँ से अ, से कहाँ जा रहे थे?
लुधियाने से रिमटी यूनिवर्सिटी जा रहे थे।
कितने के लोग सवार थे, कुछ पता है?
पूरी बस भरी हुई थी।
नहीं सर, आधी बस में बच्चे थे कॉलेज के, आधी बस।
तो कुछ मोबाइल वगैरह भी चोरी हुई है किसी के? कुछ कुछ ऐसा सुना है?
नहीं।
नहीं, मेरा तो नहीं हुआ है।
किसी का नहीं।
बच्चे थे ज्यादा, स्टूडेंट थे उसमें ज्यादा?
हाँ जी, स्टूडेंट्स ज़्यादा थे।
आपने।